ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਕਰਨ ਲੱਗੇ ਹਾਂ ਜੀ ਸ਼ੁਰੂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਛੇ ਪਲੱਗ ਤੇ ਸੁੱਚ ਦਾ ਕਨੈਕਸ਼ਨ ਆਪਾਂ ਕਿਵੇਂ ਕਰਾਂਗੇ ਸਿੰਪਲ ਤਰੀਕੇ ਦੇ ਨਾਲ। ਤੁਸੀਂ ਜੀ ਜਿਵੇਂ ਜਿਵੇਂ ਵੀਡੀਓ ਦੇ ਵਿੱਚ ਕਰ ਰਹੇ ਹੋ ਉਵੇਂ ਤੁਸੀਂ ਕਰ ਲੈਣਾ। ਛੇ ਟੁਕੜੇ ਤੁਸੀਂ ਕਾਲੀ ਤਾਰ ਦੇ ਤੇ ਛੇ ਟੁਕੜੇ ਲਾਲ ਤਾਰ ਦੇ ਕੱਟ ਲੈਣੇ ਆ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਊਗਾ, ਦੇਖੋ। ਤੇ ਇਸ ਤੋਂ ਬਾਅਦ ਕਾਪੀਆਂ ਨੂੰ ਤੁਸੀਂ ਗਰਮ ਕਰ ਲੈਣਾ ਤੇ ਕਾਪੀ ਦੀ ਮਦਦ ਦੇ ਨਾਲ ਆਪਾਂ ਇਸ ਨੂੰ ਲਾਵਾਂਗੇ, ਜਿਵੇਂ ਜਿਵੇਂ ਵੀਡੀਓ ਵਿੱਚ ਮੈਂ ਕਰ ਰਹੂੰਗਾ। ਬਿਲਕੁਲ ਸਿੰਪਲ ਤਰੀਕਾ। ਪਹਿਲਾਂ ਇਹ ਬੋਰਡ ਸੀਗਾ ਬਣਿਆ ਹੋਇਆ ਜੋ ਆਪਾਂ ਲੈ ਕੇ ਆਉਣੇ ਆ ਮੰਡੀ ਤੋਂ, ਤਾਂ ਉਹ ਬਿਲਕੁਲ ਬਰੀਕ ਤਾਰਾਂ ਲੱਗੀਆਂ ਸੀ, ਉਹ ਸੜ ਗਈਆਂ ਸੀ। ਚਲੋ ਮੈਂ ਨਾਲੇ ਵੀਡੀਓ ਬਣਾ ਦਿੰਦੇ ਹਾਂ, ਨਾਲੇ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਹੁਣ ਆਪਾਂ ਕਾਪੀ ਨੂੰ ਗਰਮ ਕਰ ਰੱਖਿਆ ਤੇ ਫਿਰ ਆਪਾਂ ਜੋ ਗਲੂ ਹੈਗੀ ਆ ਉਹ ਲਾ ਕੇ, ਤੇ ਇਸ ਤੋਂ ਬਾਅਦ ਜਿਵੇਂ ਮੈਂ ਜੋੜੂੰਗਾ, ਦੇਖੋ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ ਅੱਗੇ ਜਾ ਕੇ, ਉਹ ਮੈਂ ਜੋੜ ਲੈਣਾ। ਤੇ ਬਿਲਕੁਲ ਹੀ ਸਿੰਪਲ ਤਰੀਕਾ ਹੈ ਆਪਣੇ ਕੋਲੇ।
ਲਓ ਜੀ, ਫਿਲਹਾਲ ਮੈਂ ਜੋੜ ਰਿਹਾ, ਜੇ ਤੁਹਾਨੂੰ ਦਿਸ ਰਿਹਾ ਤਾਂ ਦੇਖ ਲਓ, ਨਹੀਂ ਬਾਅਦ ਦੇ ਵਿੱਚ ਮੈਂ ਦਿਖਾ ਵੀ ਦਊਂਗਾ ਕਿਵੇਂ ਜੋੜਿਆ। ਅਤੇ ਦੇਖੋ, ਗਲੂ ਲਾ ਕੇ ਅਤੇ ਅਟੈਚ ਇੱਕ ਦੂਜੇ ਨਾਲ ਤਾਰ ਕਰੀ ਜਾਣੀ ਹੈ। ਕਿਵੇਂ ਕਰੀ ਆ ਸਾਰਾ ਇਸ ਵਿੱਚ ਵੀਡੀਓ ਵਿੱਚ ਦਿਖਾਊਂਗਾ ਤੁਹਾਨੂੰ ਮੈਂ। ਅਤੇ ਬਹੁਤ ਹੀ ਵਧੀਆ ਇਹ ਬੋਰਡ ਖਰਾਬ ਹੋ ਚੁੱਕਿਆ ਸੀ, ਇਸ ਕਰਕੇ ਮੈਂ ਚਲੋ ਪਲੱਗ ਦੇ ਠੀਕ ਪਏ ਸੀ ਅਤੇ ਕੰਮ ਆ ਜਾਊਗਾ। ਅਤੇ ਇਹ ਕੋਈ ਐ ਨਹੀਂ ਗਾ ਵੀ ਮੈਂ ਵੀਡੀਓ ਬਣਾਈ ਆ ਵੀ ਇਹ ਤਾਂ ਸਾਰਿਆਂ ਨੂੰ ਆਉਂਦਾ, ਇਹ 'ਚ ਕੀ ਨਵਾਂ। ਚਲੋ ਮੈਂ ਆਪਾਂ ਵੀ ਬਣਾ ਦਈਏ ਵੀਡੀਓ, ਜਿਵੇਂ ਹੋਰ ਵੀਡੀਓ ਆਈ ਜਾਂਦੀਆਂ। ਕੀ ਆ, ਮੈਂ ਸਬਸਕ੍ਰਾਈਬਰ ਅਤੇ ਲਾਈਕ ਵੱਧ ਜਾਣ ਤਾਂ ਕਰਕੇ। ਆਹ ਦੇਖੋ ਕਿਵੇਂ ਲਾਲ ਤਾਰਾਂ ਜੋੜੀਆਂ ਹੋਈਆਂ, ਇਸ ਤਰ੍ਹਾਂ ਹੀ ਇੱਕ ਕਾਲੀਆਂ ਤਾਰਾਂ ਜੋੜ ਲੈਣੀਆਂ ਆਪਾਂ।
ਲਓ ਜੀ, ਪਲੱਗਾਂ ਦੇ ਕਨੈਕਸ਼ਨ ਆਪਾਂ ਕਰਤੇ ਆ। ਸਭ ਤੋਂ ਪਹਿਲਾਂ ਤੁਸੀਂ ਆਹ ਦੇਖੋ, ਜਿਵੇਂ ਦੇਖਿਆ ਵੀਡੀਓ ਦੇ ਵਿੱਚ, ਇੱਕ ਇੱਕ ਛੱਡ ਕੇ ਪਹਿਲਾ ਪਲੱਗ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ। ਇੱਕ ਦੂਜਾ ਛੱਡਤਾ ਤੀਜੇ 'ਤੇ, ਚੌਥਾ ਛੱਡਤਾ ਪੰਜਵੇਂ 'ਤੇ, ਛੇਵਾਂ ਛੱਡਤਾ ਸੱਤਵੇਂ 'ਤੇ, ਅੱਠਵਾਂ ਛੱਡਤਾ ਨੌਵੇਂ 'ਤੇ, ਦਸਵਾਂ ਛੱਡਤਾ ਗਿਆਰ੍ਹਵੇਂ 'ਤੇ। ਲਾਲ ਤਾਰ ਲੱਗੀ ਆ ਦੂਜੇ 'ਤੇ, ਤੀਜਾ ਛੱਡਤਾ ਚੌਥੇ 'ਤੇ, ਪੰਜਵਾਂ ਛੱਡਤਾ ਛੇਵੇਂ 'ਤੇ, ਸੱਤਵਾਂ ਛੱਡਤਾ ਅੱਠਵੇਂ 'ਤੇ, ਨੌਵਾਂ ਛੱਡਤਾ ਦਸਵੇਂ 'ਤੇ, ਗਿਆਰ੍ਹਵਾਂ ਛੱਡਤਾ ਬਾਰ੍ਹਵੇਂ 'ਤੇ, ਕਾਲੀ ਤਾਰ ਲੱਗੀ। ਪਲੱਗਾਂ ਦਾ ਆਪਸ ਵਿੱਚ ਕਨੈਕਸ਼ਨ ਕਰ ਲੈਣਾ। ਅਤੇ ਆਪਣੇ ਕੋਲੇ ਸੁੱਚ ਹੈ ਨਹੀਂ ਗੀ ਅਤੇ ਸੁੱਚ ਖਰਾਬ ਸੀ, ਪੁਰਾਣਾ ਬੋਰਡ ਸੀ। ਮੈਂ ਕਿਹਾ ਚੱਲ ਵੀਡੀਓ ਬਣਾ ਕੇ ਦਿਖਾ ਦਈਏ। ਅਤੇ ਜੇ ਹੁਣ ਆਪਾਂ ਸੁੱਚ ਰਾਹੀਂ ਕਨੈਕਸ਼ਨ ਕਰਨਾ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਿਵੇਂ ਕਰਨਾ। ਲਓ ਜੀ, ਇੱਥੋਂ ਲਾਲ ਤਾਰ ਜਾਂ ਕਾਲੀ ਤਾਰ ਕੋਈ, ਮੈਂ ਲਾਲ ਤਾਰ ਸਿੱਧੀ ਬਾਹਰ ਕੱਢਤੀ ਆ ਦੇਖੋ, ਅਤੇ ਕਾਲੀ ਤਾਰ ਤੋਂ ਇੱਥੋਂ ਪੁਆਇੰਟ ਲੈ ਕੇ ਸੁੱਚ 'ਤੇ ਇਸ ਪੁਆਇੰਟ 'ਤੇ ਲਾ ਤਾ ਅਤੇ ਆਹ ਸੁੱਚ ਤੋਂ ਬਾਹਰ ਕੱਢਤੀ, ਸੁੱਚ ਦੇ ਵਿੱਚ ਦੀ ਕਨੈਕਸ਼ਨ ਹੋ ਜਾਊਗਾ। ਅਤੇ ਵੀਡੀਓ ਦੱਸੋ ਕਿਵੇਂ ਲੱਗੀ। ਇੱਕ ਵਾਰੀ ਕਨੈਕਸ਼ਨ ਫੇਰ ਸਮਝ ਲਓ, ਤੁਸੀਂ ਦੇਖ ਸਕਦੇ ਹੋ ਕਿਵੇਂ ਕੰਮ ਕਰਿਆ, ਕਿਵੇਂ ਤਾਰਾਂ ਲਾਈਆਂ, ਦੇਖ ਲਓ ਤੁਸੀਂ।
ਹੁਣ ਆਪਾਂ ਚਲਾ ਕੇ ਵੀ ਦਿਖਾਉਣਾ ਤੁਹਾਨੂੰ ਵੀ ਸਾਰੇ ਪਲੱਗ ਵਰਕ ਕਰਦੇ ਜਾਂ ਨਹੀਂ ਕਰਦੇ। ਲਓ ਜੀ, ਬੋਰਡ ਬਣ ਕੇ ਆਪਣਾ ਤਿਆਰ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਪਲੱਗ ਆ। ਆਹ ਦੋ ਤਾਰਾਂ ਆਪਾਂ ਨਿਊਟਰਲ ਤੇ ਫੇਸ ਬਾਹਰ ਕੱਢ ਲਏ। ਹੁਣ ਆਪਾਂ ਇਸਨੂੰ ਵਰਕਿੰਗ ਕੰਡੀਸ਼ਨ ਦੇ ਵਿੱਚ ਦੇਖਦੇ ਚੱਲਦਾ ਜਾਂ ਨਹੀਂ ਚੱਲਦਾ, ਦੇਖੋ ਤੁਸੀਂ ਵੀ। ਲਓ ਜੀ, ਹੁਣ ਕਰਕੇ ਦਿਖਾਉਣਾ ਤੁਹਾਨੂੰ ਚੈੱਕ ਬਲਬ ਦੇ ਨਾਲ। ਦੇਖੋ ਜੀ, ਪਹਿਲਾ ਪਲੱਗ ਬਲਬ ਆਪਣਾ ਚੱਲ ਰਿਹਾ, ਦੂਜਾ, ਤੀਜਾ, ਚੌਥਾ, ਪੰਜਵਾਂ, ਆਹ ਚੱਲ ਪਿਆ ਛੇਵਾਂ। ਛੇ ਦੇ ਛੇ ਆਪਣੇ ਚੱਲ ਰਹੇ ਆ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਤੇ ਕਿਵੇਂ ਲੱਗਿਆ ਆਪਣਾ ਕੰਮ ਇਹ ਵੀ ਦੱਸ ਦਿਓ ਕਮੈਂਟ ਕਰਕੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।